ਤੁਸੀਂ ਦੇਖ ਰਹੇ ਹੋ ਚੈਨਲ The AK News, ਮੈਂ ਹਾਂ ਰਾਜਵੀਰ ਕੌਰ। ਇਸ ਵੇਲੇ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਚ ਪੈਂਦੇ ਪਿੰਡ ਫੈਜ਼ਲਾਬਾਦ, ਜਿੱਥੇ ਇੱਕ ਵਿਅਕਤੀ ਦਾ ਚੂਲਾ ਖਰਾਬ ਹੋਣ ਦੇ ਬਾਵਜੂਦ ਵੀ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਰਿਹਾ ਹੈ ਅਤੇ ਲੋਕਾਂ ਦਾ ਕੰਮ ਕਰਕੇ ਆਪਣੇ ਦਵਾਈ ਅਤੇ ਘਰ ਦਾ ਗੁਜ਼ਾਰਾ ਕਰਦਾ ਹੈ। ਵਿਅਕਤੀ ਨੇ ਦਾਨੀ ਸੱਜਣਾ ਕੋਲੋਂ ਆਪਣੀ ਮਦਦ ਦੀ ਗੁਹਾਰ ਲਾਈ ਹੈ ਕਿ ਉਸ ਦਾ ਇਲਾਜ ਹੋ ਸਕੇ। ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਦੇਖਦੇ ਰਹੋ ਚੈਨਲ The AK News. ਪੱਤਰਕਾਰ amriksinghlongowal ਤੇ ਸੋਨੂ ਸਿੰਘ ਦੀ ਇਹ ਖਾਸ ਰਿਪੋਰਟ।
ਜੀ, ਕੀ ਨਾਂ ਜੀ?
ਤਰਸੇਮ ਸਿੰਘ।
ਕਿਹੜਾ ਪਿੰਡ ਜੀ?
ਫੈਜ਼ਲਾਬਾਦ ਜੀ।
ਕੀ ਪ੍ਰੋਬਲਮ ਹੈ?
ਕੰਮ ਕਰਦਿਆਂ ਸੱਟ ਲੱਗ ਗਈ ਜੀ, ਚੂਲੇ 'ਤੇ ਸੱਟ ਲੱਗ ਗਈ ਸੀ। ਘਰ ਬੈਠਾ ਪਹਿਲਾਂ ਬੁਲਾਉਣ ਦੇ ਚੱਕਰ 'ਚ ਰਿਹਾ ਜੀ।
ਕਿੱਦਾਂ ਸੱਟ ਲੱਗੀ ਜੀ?
ਤੂੜੀ ਲਾਉਂਦਾ ਸੀ ਜੀ, ਤੂੜੀ ਡਾਲੇ ਤੋਂ ਡਿੱਗ ਪਿਆ, ਡਾਲੇ ਤੋਂ ਚੂਲਾ ਸੱਟ ਲੱਗ ਗਈ। ਚੂਲਾ ਪਵਾਇਆ ਸੀ ਤੇ ਸੱਟ ਨਹੀਂ ਬੈਠਾ ਜੀ, ਤੇ ਮੁੜ ਕੇ ਥੋੜ੍ਹਾ ਫਿਰ ਥੋੜ੍ਹਾ ਜਿਹਾ ਕੰਮ ਕੀਤਾ, ਮੁੜ ਕੇ ਫਿਰ ਉੱਦਾਂ ਹੋ ਗਿਆ ਜੀ। ਹੁਣ ਕੰਮ ਨਹੀਂ ਹੋ ਰਿਹਾ ਜੀ ਮੇਰੇ ਕੋਲ ਜੀ।
ਕਿੰਨੇ ਬੱਚੇ ਜੀ?
ਬੱਚੇ ਦੋ ਜੀ।
ਕਿੱਡੇ ਆ?
ਬੱਚੇ ਛੋਟੇ ਜੀ, ਇੱਕ ਗਿਆਰਾਂ ਸਾਲ ਦਾ, ਇੱਕ ਕੁੜੀ ਸ- ਨੌ ਸਾਲ ਦੀ ਜੀ। ਕੰਮ ਤਾਂ ਹੁੰਦਾ ਨਹੀਂ ਮੇਰੇ ਕੋਲ ਜੀ। ਘਰ ਬੈਠੇ ਨੂੰ ਦੋ ਤਿੰਨ ਮਹੀਨੇ ਹੋ ਗਏ ਆ ਜੀ।
ਹਾਂਜੀ, ਕਿੱਦਾਂ ਤੁਹਾਡਾ ਘਰ ਦਾ ਗੁਜ਼ਾਰਾ ਚੱਲਦਾ ਜੀ?
ਗੁਜ਼ਾਰਾ ਕਿਸੇ ਦੇ ਪੱਠੇ ਪਾ ਦਈਦੇ, ਕਿਸੇ ਦੇ ਕੋਈ ਆਖਦੇ ਤੇ ਕੋਈ ਗਿਆ ਹੋਵੇ ਤਾਂ ਪੱਠੇ ਪਾ ਦਈਦੇ ਆ, ਉਹ ਸੌ ਪੰਜਾਹ ਮਿਲਦਾ ਜੇ। ਦੂਜਾ ਕੋਈ ਨਾਲੀ ਕਿਸੇ ਦੀ ਕੱਢ ਦਈਦੀ ਜਾਂ ਕਿਸੇ ਸਬਜ਼ੀ ਸੁਬਜ਼ੀ ਮਾੜੇ ਮੋਟੇ ਗੋਡ ਦਈਦੀ, ਉਹ ਸੌ ਪੰਜਾਹ ਮਿਲ ਜਾਂਦਾ, ਉਹਨਾਂ ਗੁਜ਼ਾਰਾ ਮਾੜਾ ਮੋਟਾ ਚੱਲਦਾ ਜੀ। ਹੋਰ ਕੋਈ ਦਾਨੀ ਸੱਜਣ ਕੋਈ ਇਲਾਜ ਵਾਸਤੇ ਕੋਈ ਪੈਸਾ ਕਰਦੇ, ਦਾਨੀ ਦਾਨ ਕਰਦੇ, ਕੁਛ ਇਲਾਜ ਹੋ ਜਾਏ ਤਾਂ ਮੈਂ ਆਪਣਾ ਘਰ ਦਾ ਗੁਜ਼ਾਰਾ ਚਲਾ ਸਕਾਂ, ਕਰ ਸਕਾਂ। ਮੇਰੇ ਕੋਲ ਬਹਿ ਕੇ ਕੰਮ ਕੋਈ ਨਹੀਂ ਹੋ ਰਿਹਾ ਜੀ ਮੇਰੇ ਕੋਲ ਤਾਂ ਚੱਲਦਾ ਜੀ।
ਤੁਸੀਂ ਆਪਣਾ ਕੰਟੈਕਟ ਨੰਬਰ ਦੱਸ ਦਿਓ, ਕੋਈ ਦਾਨੀ ਸੱਜਣ ਕੋਈ ਮਦਦ ਕਰਨਾ ਚਾਹੁੰਦਾ ਤੁਹਾਡੇ ਸਿੱਧੀ ਡਾਇਰੈਕਟ ਤੁਹਾਡੇ ਨਾਲ ਗੱਲ ਕਰੇ।
ਨੰਬਰ ਮੇਰਾ ਚੁਰਾਸੀ ਦੋ ਬਹੱਤਰ ਜੀ, ਚੁਹੱਤਰ ਦੋ ਪਚਵੰਜਾ।